ਅਨਜੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨਸਾਰ ਅਸੀਂ ਸਾਰੇ ਪੰਜਾਬ ਕੀਤਾ ਸੁਚਾ ਚਲਦਾ ਪਿਆ ਤੇ ਅਸੀਂ ਹਰ ਜਗ੍ਹਾ ਜਿੱਥੇ ਵੀ ਹੈਗੇ ਆ ਝੁੱਗੀਆਂ ਛੌਂਪੜੀਆਂ ਜਾਂ ਹੋਰ ਜਿਹੜੀ ਸ਼ਕਤੀ ਥਾਵਾਂ ਜਾਂ ਜਿੱਥੇ ਕੁਛ ਇਦਾਂ ਦਾ ਨਸ਼ੇ ਦਾ ਕਾਰੋਬਾਰ ਹੈਗਾ ਉੱਥੇ ਅਸੀਂ ਅੱਜ ਪੂਰਾ ਸਰਚ ਆਪਰੇਸ਼ਨ ਚਲਾ ਰਹੇ ਹਾਂ ਕਾਸੋ ਆਪਰੇਸ਼ਨ ਸਦਾ ਚੱਲ ਰਿਹਾ ਹੈ ਤੇ ਸਾਨੂੰ ਕਾਮਯਾਬੀ ਵੀ ਮਿਲ ਗਈ ਹੈਗੀ ਆ ਇਹ ਕਾਸੋ ਆਪਰੇਸ਼ਨ 1:30 ਵਜੇ ਤੱਕ ਚੱਲਣਾ ਹੈਗਾ ਉਸ ਤੋਂ ਬਾਅਦ ਜਿਹੜੀ ਵੀ ਹੋਏ ਸਭ ਨੂੰ ਬਰੀਫ ਕਰਾਂਗੇ ਜੋ ਜੋ ਸਾਡੀ ਕਾਮਯਾਬੀ ਹੋਈ ਆ ਆਨੰਦਪੁਰ ਸਾਹਿਬ ਕੀ ਪੁਲਸ ਸਾਹਿਬ ਨੇ ਮੋਰ ਪਾਸੇ ਤੇ ਬਸ ਜਿੱਦਾਂ ਹੀ ਹੁੰਦਾ ਕਿ ਫਿਰ ਅਥਰ ਸਾਨੂੰ ਅਪਡੇਟ ਕਰਦੇ ਸੀ ਤੁਸੀਂ ਨੇ ਪੂਰੀ ਸ਼ਕਤੀ ਜੀ ਉਹ ਬਿਲਕੁਲ ਆਲ ਆਊਟ ਜੀ ਕੋਈ ਵੀ ਬਾਹਰ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਜੀ ਕੋਈ ਜੇ ਬਾਹਰ ਆ ਕੇ ਵੀ ਉਹ ਫਿਰ ਅੰਦਰ ਜਾਏਗਾ ਜੀ ਕਾਨੂੰਨ ਮੁਤਾਬਕ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਏਗੀ ਔਰ ਬੜੀ ਐਗਰੈਸ਼ਨ ਦੇ ਨਾਲ ਅਸੀਂ ਇਹ ਕਾਰਵਾਈ ਕਰ ਰਹੇ ਹਾਂ ਔਰ ਅੱਗੇ ਵੀ ਜਾਰੀ ਰਹੇਗੀ ਅਸੀਂ ਨਸ਼ਾ ਮੁਕਤ ਕਰਾਂਗੇ ਏ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਉਹਨਾਂ ਤੋਂ ਸਾਨੂੰ ਦਿਸ਼ਾ ਨਿਰਦੇਸ਼ ਹੈਗਾ ਆ ਵੀ ਆਪਣੇ ਆਪਣੇ ਜਿਹੜੇ ਏਰੀਆ ਹੈਗਾ ਕਨਸਰਨਡ ਜੂਡਿਕਸ਼ਨ ਆ ਉਹਦੇ ਵਿੱਚ ਕੋਈ ਵੀ ਜਿਹੜੀ ਗਲਤ ਗਤੀਵਿਧੀ ਆ ਉਹ ਨਾ ਹੋਵੇ ਜਿਸ ਸੰਬੰਧੇ ਅਸੀਂ ਪਿਛਲੇ ਹਫਤੇ ਤੋਂ ਲੈ ਕੇ ਹੁਣ ਤੱਕ ਤਿੰਨ ਐਫਆਈਆਰ ਜਿਹੜੀ ਐਨਡੀਪੀਐਸ ਐਕਟ ਦੇ ਤਹਿਤ ਜਿਹੜੀ ਹੈਗੀਆਂ ਦਰਜ ਕਰ ਚੁੱਕੇ ਆ ਉਹਦੇ ਵਿੱਚ ਸਵੇਰੇ ਉਸੇ ਲੜੀ ਵਿੱਚ ਸਵੇਰੇ ਇੱਕ ਕੱਸ ਆਪਰੇਸ਼ਨ ਵੀ ਸੀਗਾ ਉਸ 'ਚ ਵੀ ਆਪਾਂ ਇੱਕ ਐਫਆਈਆਰ ਜਿਹੜਾ ਹੈਗਾ ਰਜਿਸਟਰ ਕਰਨ ਲੱਗੇ ਆ ਤੇ ਇਸ ਦੇ ਚਲਦਿਆਂ ਅਸੀਂ ਜਿਹੜਾ ਇੱਕ ਹੋਲੇ ਮੱਲੇ ਦਾ ਤਿਹਾਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਬੜੇ ਹੀ ਜਿਹੜਾ ਹੈਗਾ ਲੋਕਾਂ ਵਿੱਚ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈਗਾ ਤੇ ਉਸ ਸੰਬੰਧੀ ਜਿਹੜਾ ਹੈਗਾ ਆਪਾਂ ਜਿਹੜਾ ਫਿਗਰ ਆਊਟ ਕੀਤਾ ਸੀਗਾ ਵੀ ਕੁਝ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹ ਪਾਰਕਿੰਗ ਲਈ ਵੀ ਯੂਜ਼ ਹੋਣੀਆਂ ਨੇ ਤੇ ਕਿਉਂਕਿ ਬਹੁਤ ਜਿਹੜਾ ਭਾਰੀ ਮਾਤਰਾ ਚ ਜਿਹੜੇ ਹੈਗੇ ਸ਼ਰਧਾਲੂ ਇੱਥੇ ਆਉਂਦੇ ਹੈਗੇ ਨੇ ਇਸੇ ਸੰਬੰਧ ਵਿੱਚ ਜਿਹੜਾ ਇਹਨਾਂ ਨੂੰ ਆਪਾਂ ਬਾਰ-ਬਾਰ ਇੱਥੇ ਇੱਕ ਤਾਂ ਸਾਨੂੰ ਕੰਪਲੇਂਟ ਮਿਲਦੀ ਸੀਗੀ ਕਿ ਇੱਥੇ ਜਿਹੜਾ ਲਿਕਰ ਹੈਗੀ ਆ ਤੇ ਹੋਰ ਵੀ ਸੁੱਕੇ ਨਸੀ ਜਿਹੜਾ ਹੈਗਾ ਉਹਰੇ ਸੇਲ ਪਰਚੇਸ ਹੁੰਦੀ ਆ ਜਿਸ ਸੰਬੰਦੇ ਉਹਰੇ ਬਾਰ-ਬਾਰ ਆਪਾਂ ਰੇਡ ਕੀਤੀ ਗਈ ਆ ਆਪਰੇਸ਼ਨ ਕੀਤੇ ਗਏ ਤੇ ਇਹਨਾਂ ਨੂੰ ਫਿਰ ਚੇਤਾਵਨੀ ਵੀ ਦਿੱਤੀ ਗਈ ਕਿ ਜੇ ਤੁਸੀਂ ਇਹ ਕੰਮ ਕਰਨਾ ਹੈ ਫਿਰ ਇਹ ਜਿਹੜਾ ਸਾਡਾ ਏਰੀਆ ਛੱਡ ਦਿਓ ਤਾਂ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਇਹ ਝੁੰਗੀਆਂ ਇਹਨਾਂ ਨੇ ਆਪੇ ਹੀ ਜਿਹੜੀਆਂ ਹੈਗੀਆਂ ਖਾਲੀ ਕਰਤੀਆਂ ਨੇ ਤੇ ਅਸੀਂ ਜਿਹੜਾ ਹੈਗਾ ਪ੍ਰਧਾਨ ਨੇ ਇੱਥੇ ਦੇ ਕਮੇਟੀ ਦੇ ਹਰਜੀਤ ਸਿੰਘ ਜੀ ਉਹਨਾਂ ਨੂੰ ਵੀ ਤੇ ਇਹੋ ਸਾਹਿਬ ਨੂੰ ਵੀ ਜਿਹੜਾ ਹੈਗਾ ਇਸ ਸਬੰਧੀ ਕਿਹਾ ਸੀਗਾ ਕਿ ਇਹ ਜਿਹੜੇ ਇਨਕ੍ਰੋਚਮੈਂਟਾਂ ਹੋਈਆਂ ਨੇ ਜਾਂ ਫਿਰ ਗੈਰਕਾਨੂੰਨੀ ਕਬਜ਼ੇ ਹੈਗੇ ਇਹਨਾਂ ਨੂੰ ਹਟਾਇਆ ਜਾਵੇ ਜਿਸ ਸਬੰਧੀ ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ ਤੇ ਮੈਂ ਆਪਦੇ ਮਾਧਿਅਮ ਰਾਹੀਂ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇਹ ਸੁਝਾਅ ਦੇਣਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਕੋਈ ਅਜਿਹਾ ਸ਼ੱਕ ਲੱਗਦਾ ਆ ਵੀ ਇਲਾਕੇ 'ਚ ਤੁਹਾਡੀ ਨੇਬਰਹੂਡ 'ਚ ਕੋਈ ਗਲਤ ਕੰਮ ਕਰ ਰਿਹਾ ਹੈ ਕੋਈ ਇਨਟੌਕਸਿਵੈਂਟ ਸਬਸਟੈਂਸ ਜਿਹੜਾ ਵੇਚ ਰਿਹਾ ਹੈ ਤਾਂ ਤੁਹਾਨੂੰ ਬੇਨਤੀ ਹੈ ਕਿ ਸਾਨੂੰ ਦੱਸੋ ਉਸ ਬਾਰੇ ਤੇ ਜਿਹੜਾ ਹੈਗਾ ਤੁਹਾਡਾ ਜਿਹੜੀ ਆਇਡੈਂਟੀਟੀ ਆ ਉਹ ਬਿਲਕੁਲ ਗੁਪਤ ਰੱਖੀ ਜਾਊਗੀ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਮੇਰੀ ਚੇਤਾਵਨੀ ਹੈ ਕਿ ਇਹ ਕੰਮ ਬਿਲਕੁਲ ਨਾ ਕਰੋ ਜੇ ਤੁਸੀਂ ਇਹ ਕੰਮ ਨੂੰ ਹੁਣ ਵੀ ਨਹੀਂ ਛੱਡਦੇ ਹੈਗੇ ਜਿਹੜਾ ਤੁਹਾਡੇ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਹੋਊਗਾ ਤੁਹਾਡੇ ਖਿਲਾਫ ਪਰਚਾ ਵੀ ਦਰਜ ਹੋਊਗਾ ਤੇ ਜਿਸ ਸੰਬੰਧੀ ਜਿਹੜਾ ਤੁਹਾਡੇ ਘਰਦਿਆਂ ਨੂੰ ਵੀ ਤੰਗੀ ਚਲਣੀ ਪਊਗੀ